ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਆਪਾਂ ਸਰਦਾਰ ਸਾਹਿਬ ਨੂੰ ਦਵਾਈ ਦਵਾ ਕੇ ਲਿਆਉਂਦੇ ਹੈਗੇ, ਕਿਉਂਕਿ ਹਜੇ ਠੀਕ ਨਹੀਂ ਹੋਏ ਹੈਗੇ, ਪਤਾ ਨਹੀਂ ਕੀ ਹੋ ਗਿਆ। ਮੈਂ ਵੀ ਪਿੰਡ ਗਈ ਹੋਈ ਸੀਗੀ ਹੈ ਨਾ, ਉਹ ਤੋਂ ਬਾਅਦ ਪਤਾ ਨਹੀਂ ਇਹੋ ਜਿਹਾ ਕੀ ਹੋਇਆ ਉਹਦੇ ਨਾਲ, ਪਤਾ ਨਹੀਂ ਜਾਂ ਖਾਣ ਦਾ ਧਿਆਨ ਨਹੀਂ ਰੱਖਿਆ ਜਾਂ ਕੀ ਰੱਖਿਆ, ਤਾਂ ਕਰਕੇ ਨਾ ਮਤਲਬ ਇਹਨਾਂ ਦਾ ਬੀ ਪੀ ਲੋ ਰਹਿਣ ਲੱਗ ਗਿਆ ਜਾਂ ਪਤਾ ਨਹੀਂ ਕੀ ਗੱਲ ਹੋ ਗਈ। ਜਾਂ ਬਾਕੀ ਕਈ ਵਾਰੀ ਨਾ ਕੰਮ ਦੀ ਵੀ ਟੈਨਸ਼ਨ ਹੋ ਜਾਂਦੀ ਹੈ ਕਿ ਇੱਕ ਸਾਰਾ ਦਿਨ ਫੋਨ 'ਤੇ ਕੰਮ ਕਰਨਾ ਵਾ, ਬਾਹਰ ਰਹਿਣਾ ਹੈ ਨਾ, ਅਤੇ ਬਸ ਇਹਦੇ ਨਾਲ ਹੀ ਥੋੜ੍ਹਾ ਜਿਹਾ ਇਹਨਾਂ ਨੂੰ ਉਹ ਹੋ ਜਾਂਦਾ ਵਾ। ਮੈਨੂੰ ਵੀ ਐਂ ਲੱਗਦਾ ਸੀਗਾ ਕਈ ਵਾਰੀ ਦੇਖ ਕੇ ਤਾਂ ਮੈਨੂੰ ਵੀ ਐਂ ਹੋ ਜਾਂਦਾ ਸੀਗਾ ਵੀ ਯਾਰ ਸਾਰਾ ਦਿਨ ਹੀ ਲੱਗੇ ਰਹਿੰਦੇ ਹੈਗੇ ਹੈ ਨਾ, ਵੀ ਔਖਾ ਹੋ ਜਾਂਦਾ ਵਾ ਇੰਨਾ ਵੀ ਜਦੋਂ ਪਿੱਛੋਂ ਪ੍ਰੈਸ਼ਰ ਹੋਵੇ ਨਾ ਕੰਪਨੀ ਦੇ ਜਾਂ ਮੈਨੇਜਰ ਵਗੈਰਾ ਜਦੋਂ ਪ੍ਰੈਸ਼ਰ ਦਿੰਦੇ ਨੇ ਫਿਰ ਐਂ ਔਖਾ ਜਿਹਾ ਲੱਗਦਾ। ਮੈਨੂੰ ਕਈ ਵਾਰੀ ਆਪਦੇ ਆਪ ਨੂੰ ਲੱਗਿਆ, ਪਰ ਇਹਨਾਂ ਨੇ ਕਦੇ ਵੀ ਮੇਰੇ ਨਾਲ ਕੋਈ ਗੱਲ ਨਹੀਂ ਸ਼ੇਅਰ ਕੀਤੀ ਹੈਗੀ ਇਸ ਇਸ ਦੇ ਰਿਗਾਰਡਿੰਗ। ਅਤੇ ਮੈਨੂੰ ਨਾ ਐਂ ਲੱਗਦਾ ਰਹਿੰਦਾ ਸੀਗਾ ਵੀ ਇਹ ਕਿੰਨੇ ਜ਼ਿਆਦਾ ਮਤਲਬ ਘਰ ਉਹ ਕੰਮ ਦੇ ਵਿੱਚ ਕਿੰਨੇ ਜ਼ਿਆਦਾ ਉਲਝੇ ਪਏ ਨੇ, ਘਰੇ ਆ ਕੇ ਵੀ ਬਸ ਕੰਮ ਕੰਮ ਹੈ ਨਾ, ਬਾਹਰ ਵੀ ਇਹਨਾਂ ਨੂੰ। ਅਤੇ ਫਿਰ ਇਹਨਾਂ ਨੂੰ ਮੈਂ ਸਮਝਾਇਆ ਵੀ ਤੁਸੀਂ ਇੰਨੀ ਜ਼ਿਆਦਾ ਟੈਨਸ਼ਨ ਨਾ ਲਓ ਕੰਮ ਦੀ ਹੈ ਨਾ, ਅਤੇ ਜਿੰਨਾ ਟਾਈਮ ਆਪਣੀ ਜਿਹੜੀ ਸਿਹਤ ਆ ਗਈ ਵੀ ਉਹ ਸਹੀ ਹੈਗੀ, ਫਿਰ ਹੀ ਆਪਣੇ ਕੰਮ ਆ ਜਿਹੜੇ ਸੋਹਣੇ ਲੱਗਦੇ। ਜਦੋਂ ਆਪਣੀ ਸਿਹਤ ਹੀ ਖਰਾਬ ਆ ਫਿਰ ਆਪਾਂ ਹੈ ਨਾ ਵੀ ਕੀ ਉਹ ਕਰਨਾ ਵਾ। ਸੋ ਹੁਣ ਆਪਾਂ ਪਹਿਲਾਂ ਸਰਦਾਰ ਨੂੰ ਦਵਾਈ ਦਵਾ ਲਈਏ, ਸੋ ਫਿਰ ਆਪਾਂ ਬਾਅਦ 'ਚ ਆ ਕੇ ਮਿਲਦੇ। ਸੋ ਉਸ ਤੋਂ ਬਾਅਦ ਜੀ ਆਪਾਂ ਚਾਲੇ ਪਾ ਤੇ ਸੀਗੇ ਉੱਧਰ ਕਲੀਨਿਕ ਵੱਲ ਨੂੰ। ਸੋ ਆਪਾਂ ਉੱਥੋਂ ਦਵਾਈ ਲੈਣ ਚਲੇ ਗਏ ਸੀ। ਪਹਿਲਾਂ ਅਸੀਂ ਸੋਚਿਆ ਪਹਿਲਾਂ ਜੂਸ ਵਗੈਰਾ ਪੀ ਲਈਏ, ਫਰੂਟ ਵਗੈਰਾ ਲੈ ਲਈਏ, ਸੋ ਫਿਰ ਆਪਾਂ ਉੱਧਰ ਨੂੰ ਚਲੇ ਗਏ ਸੀਗੇ। ਸੋ ਇਹ ਹੈ ਜੀ ਖਾਨ ਫਰੂਟ ਸ਼ੋਪ ਅਤੇ ਜੂਸ ਬਾਰ ਸੀਗਾ। ਸੋ ਇੱਥੋਂ ਅਸੀਂ ਜੂਸ ਵਗੈਰਾ ਪੀਤਾ, ਸਰਦਾਰ ਨੇ ਪੀਤਾ, ਮੈਂ ਤਾਂ ਪੀਤਾ ਨਹੀਂ ਹੈਗਾ। ਸੋ ਮੈਂ ਫਰੂਟ ਵਗੈਰਾ ਲੈ ਲਏ ਸੀਗੇ ਥੋੜ੍ਹੇ ਬਹੁਤੇ, ਆਪਾਂ ਫਰੂਟ ਲਏ ਉੱਥੋਂ, ਜੂਸ ਪੀਤਾ। ਜੂਸ ਸਰਦਾਰ ਸਾਹਿਬ ਨੇ ਮਿਕਸ ਜੂਸ ਕਰਵਾਇਆ, ਸਰਦਾਰ ਸਾਹਿਬ ਨੇ ਜੂਸ ਪੀਤਾ। ਸੋ ਆਪਾਂ ਉੱਥੋਂ ਫਰੂਟ ਲੈ ਤੇ ਤਾਂ ਫਿਰ ਆਪਾਂ ਚੱਲ ਪਏ ਸੀਗੇ ਉੱਥੋਂ ਫਰੂਟ ਵਗੈਰਾ ਲੈ ਕੇ। ਸੋ ਦੇਖੋ ਬਾਜ਼ਾਰ ਦੇ ਵਿੱਚ ਲਾਈਟਾਂ ਜਾਂਦੀਆਂ, ਇੰਨਾ ਸੋਹਣਾ ਲੱਗੀ ਜਾਂਦਾ ਸੀਗਾ ਨਾ ਸਾਰਾ ਬਾਜ਼ਾਰ। ਵੀਡੀਓ ਬਾਹਲੀ ਸੋਹਣੀ ਬਣੀ ਜਾਂਦੀ ਸੀ। ਮੈਂ ਨਾ ਇੱਦਾਂ ਪਿੱਛੇ ਬੈਠ ਕੇ ਮੋਟਰਸਾਈਕਲ 'ਤੇ ਬਣਾਈ ਪੂਰਾ ਉੱਪਰ ਕੈਮਰਾ ਕਰਕੇ। ਸੋ ਪਤਾ ਨਹੀਂ ਕੋਈ ਦੇਖਦਾ ਹੋਊਗਾ ਤਾਂ ਕੀ ਕਹਿੰਦਾ ਹੋਊਗਾ। ਸੋ ਉਸ ਤੋਂ ਬਾਅਦ ਫਿਰ ਆਪਾਂ ਨਾ ਜਿਹੜਾ ਸਰਦਾਰ ਦਾ ਬੀ ਪੀ ਵਗੈਰਾ ਚੈੱਕ ਕਰਵਾਇਆ। ਬੀ ਪੀ ਨਾ ਮੈਨੂੰ ਐਂ ਸੀਗਾ, ਮੈਂ ਕਿਹਾ ਇੱਕ ਵਾਰੀ ਸ਼ੱਕ ਜਿਹੀ ਦੂਰ ਹੋ ਜਾਂਦੀ ਹੈਗੀ ਦੁਬਾਰਾ ਦੁਬਾਰਾ, ਵੀ ਆਪਾਂ ਚੈੱਕ ਕਰਵਾ ਲੈਂਦੇ ਹਾਂ ਇੱਕ ਵਾਰੀ। ਫਿਰ ਅਸੀਂ ਨਾ ਬੀ ਪੀ ਵਗੈਰਾ ਚੈੱਕ ਕਰਵਾਇਆ, ਬੀ ਪੀ ਲੋ ਹੀ ਆਇਆ ਸੀਗਾ। ਅਤੇ ਫਿਰ ਸਰਦਾਰ ਨੇ ਉਹਦੇ ਹਿਸਾਬ ਨਾਲ ਦਵਾਈ ਵਗੈਰਾ ਲੈ ਲਈ ਸੀਗੀ ਅਤੇ ਤਾਕਤ ਦੇ ਕੈਪਸੂਲ ਵੀ ਲੈ ਲਏ ਸੀਗੇ। ਅਤੇ ਉਹਦੇ ਨਾਲ ਨਾ ਮਤਲਬ ਸਹੀ ਜਿਹਾ ਹੋ ਜਾਂਦਾ, ਮਲਟੀ ਵਿਟਾਮਿਨ ਜਿਹੇ ਸੀਗੇ, ਸੋ ਫਿਰ ਉਹਦੇ ਉਹ ਅਸੀਂ ਲੈ ਲਏ ਸੀਗੇ। ਸੋ ਉਸ ਤੋਂ ਬਾਅਦ ਫਿਰ ਅਸੀਂ ਮਤਲਬ ਉੱਥੋਂ ਦਵਾਈ ਵਗੈਰਾ ਜਿਹੜੀ ਲੈਣੀ ਸੀਗੀ, ਪਰਚੀ ਦਿਖਾ ਕੇ ਆਪਾਂ ਦਵਾਈ ਵਗੈਰਾ ਲੈ ਲਈ ਸੀਗੀ ਸਰਦਾਰ ਸਾਹਿਬ ਨੇ। ਅਤੇ ਬਸ ਇਸ ਤਰ੍ਹਾਂ ਹੀ ਅਸੀਂ ਉੱਥੋਂ ਦਵਾਈ ਵਗੈਰਾ ਲੈ ਕੇ ਚੱਲ ਪਏ ਸੀਗੇ ਘਰ ਨੂੰ ਆਪਦੇ। ਕਾਫੀ ਜ਼ਿਆਦਾ ਹਨੇਰਾ ਹੋ ਗਿਆ ਸੀਗਾ ਸਾਨੂੰ ਘਰੇ ਆਉਂਦਿਆਂ ਨੂੰ, ਅਤੇ ਮਤਲਬ ਇੱਦਾਂ ਹੀ ਉੱਥੇ ਟਾਈਮ ਲੱਗ ਗਿਆ, ਹੋਰ ਵੀ ਜ਼ਿਆਦਾ ਪੇਸ਼ੈਂਟ ਸੀਗੇ, ਇਸ ਵਜ੍ਹਾ ਕਰਕੇ ਸਾਨੂੰ ਟਾਈਮ ਲੱਗ ਗਿਆ। ਸੋ ਉਸ ਤੋਂ ਬਾਅਦ ਫਿਰ ਅਸੀਂ ਘਰੇ ਆਉਂਦੇ ਆਉਂਦੇ ਹਨੇਰਾ ਹੋ ਗਿਆ। ਫਿਰ ਅਸੀਂ ਪਾਰਸਲ ਫੜਨਾ ਸੀ, ਇੱਕ ਦੁਕਾਨ 'ਤੇ ਰੁਕ ਗਏ, ਸਾਡੇ ਪਿੰਡ ਦੀ ਦੁਕਾਨ ਹੈ ਇਹ, ਅਸੀਂ ਬਸ ਉੱਥੇ ਰੁਕ ਗਏ। ਅਤੇ ਬਾਕੀ ਸੇ।
ਲਓ ਜੀ, ਆਪਾਂ ਘਰੇ ਆ ਗਏ ਸੀਗੇ। ਸਰਦਾਰ ਸਾਹਿਬ ਦੀ ਦਵਾਈ ਵਗੈਰਾ ਵੀ ਲੈ ਲਈ ਨਾ, ਚੈੱਕ ਕਰ ਲਿਆ ਸੀਗਾ ਬੀਪੀ ਵਗੈਰਾ ਉਹਨਾਂ ਨੇ। ਸੋ ਹੈ ਤਾਂ ਲੋ ਹੀ ਦੱਸੀ ਜਾਂਦਾ ਸੀਗਾ, ਪਤਾ ਨਹੀਂ ਕੀ ਚੱਕਰ ਸੀਗਾ। ਸੋ ਹੁਣ ਨਾ ਸਰਦਾਰ ਸਾਹਿਬ ਨੂੰ ਨਾ ਪਾਰਸਲ ਵੀ ਆ ਗਿਆ ਸੀਗਾ ਸਾਡੇ ਦੁਕਾਨ ਤੇ, ਉੱਥੇ ਵੀਡੀਓ ਬਣਾਈ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਦੇਖੋ, ਇਹ ਕੰਪਨੀ ਵੱਲੋਂ ਗਿਫਟ ਨੇ ਇਹਨਾਂ ਨੂੰ, ਪਰ ਇਹ ਹੁਣ ਮੈਂ ਯੂਜ਼ ਕਰੂੰਗੀ, ਸਰਦਾਰ ਸਾਹਿਬ ਕੋਲ ਤਾਂ ਹੈਗੇ ਨੇਗੇ। ਇਹ ਬਹੁਤ ਹੀ ਵਧੀਆ ਨੇਗੇ ਹੈੱਡਫੋਨ।
ਪੱਚੀ।
ਇਹਨਾਂ ਦਾ ਪੱਚੀ ਸੌ ਰੁਪਈਆ ਵਾ ਇਹਨਾਂ ਦਾ ਪ੍ਰਾਈਸ, ਤੇ ਬਹੁਤ ਸੋਹਣੇ ਨੇਗੇ। ਆ ਆਪਾਂ ਤੁਹਾਨੂੰ ਦਿਖਾਵਾਂਗੇ ਬਾਅਦ ਚ ਨਾ ਫੋਟੋ ਵਗੈਰਾ ਖਿੱਚ ਕੇ। ਤੇ ਆਪਾਂ ਅਮਰੂਦ ਵਗੈਰਾ ਲਏ ਸੀਗੇ, ਡੇਢ ਸੌ ਰੁਪਏ ਕਿੱਲੋ ਆ ਅਮਰੂਦ, ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ। ਸੋ ਇਸ ਤਰ੍ਹਾਂ ਦੇ ਸੀਗੇ, ਤੇ ਆਹ ਪਤਾ ਨਹੀਂ ਹੁਣ ਵਧੀਆ ਹੋਊ, ਪਤਾ ਨਹੀਂ ਨਹੀਂ। ਪਤਾ ਦੁੱਖ ਜਿਹਾ ਲੱਗਦਾ ਹੁਣ ਫਰੂਟ ਇੰਨੇ ਜ਼ਿਆਦਾ ਮਹਿੰਗੇ ਹੋਏ ਪਏ ਨੇਗੇ, ਜੇ ਨਾ ਉਹ ਵਧੀਆ ਨਿਕਲਣ ਫੇਰ ਹੁੰਦਾ ਥੋੜ੍ਹਾ ਜਿਹਾ, ਜੇ ਚਲੋ ਸਸਤੇ ਹੋਣ ਫਿਰ ਤਾਂ ਆਪਾਂ ਨੂੰ ਐਡੀ ਕੋਈ ਗੱਲ ਵੀ ਨਹੀਂ ਹੈਗੀ। ਤੇ ਆਹ ਮੈਂ ਸੇਮੀਆਂ ਲੈਤੀਆਂ, ਮੈਂ ਕਿਹਾ ਚਲੋ ਸਰਦਾਰ ਨੂੰ ਨਾ ਘਿਓ ਪਾ ਕੇ ਥੋੜ੍ਹਾ ਜਿਹਾ ਦੇ ਦਾਂਗੇ, ਠੀਕ ਜੇ ਹੋ ਜਾਣਗੇ। ਤੇ ਆਹ ਦੁੱਧ ਲਿਆਏ ਸੀਗੇ ਆਪਾਂ। ਸਰਦਾਰ ਨੂੰ ਨਾ ਹੁਣ ਮੈਂ ਸੇਮੀਆਂ ਵਗੈਰਾ ਬਣਾ ਕੇ ਦਊਂਗੀ, ਕਿਉਂਕਿ ਰੋਟੀ ਵਗੈਰਾ ਇੰਨੀ ਖਾਂਦੇ ਨਹੀਂ। ਉੱਥੇ ਜੂਸ ਵਗੈਰਾ ਪੀ ਲਿਆ ਸੀਗਾ ਸਰਦਾਰ ਸਾਹਿਬ ਨੇ।
ਲਓ ਫੋਨ ਨੰਬਰ।
ਸੋ ਇੱਥੇ ਸਰਦਾਰ ਤੋਂ ਨਾ ਰਹਿ ਹੀ ਨਹੀਂ ਹੁੰਦਾ ਹੈਗਾ, ਬਸ ਅਨਬਾਕਸਿੰਗ ਕਰ ਕਰ ਰਹੇ ਨੇਗੇ। ਸੋ ਦੇਖੋ, ਇੰਨੇ ਸੋਹਣੇ ਹੈੱਡਫੋਨ ਨੇ ਨਾ, ਬਹੁਤ ਸੋਹਣੇ। ਉਹ ਵੀਰਾ ਵੀ ਕਹੀ ਜਾਂਦਾ ਸੀ ਜਿੰਨਾਂ ਕੋਲ ਪਾਰਸਲ ਆਇਆ ਸੀ ਵੀ ਬੜੇ ਸੋਹਣੇ ਹੈੱਡਫੋਨ। ਆਪਣਾ ਉਹਨਾਂ ਕੋਲ ਪਾਰਸਲ ਆ ਜਾਂਦਾ ਹੁੰਦਾ ਵਾ, ਵਿਚਾਰੇ ਫੜ ਲੈਂਦੇ ਆ। ਸੋ ਦੇਖੋ, ਬੜੇ ਸੋਹਣੇ ਆ ਹੈੱਡਫੋਨ, ਵਾਓ, ਲੁੱਕ ਕਿੰਨੀ ਸੋਹਣੀ ਆ ਨਾ। ਪਾਪਾ ਜੀ ਐਂਡ ਲਵੀ ਨੂੰ ਗਿਫਟ 'ਚ ਮਿਲੇ ਆਗੇ ਪੱਚੀ ਸੌ ਦੇ ਹੈੱਡਫੋਨ, ਕੰਪਨੀ ਵੱਲੋਂ ਦਿੱਤੇ ਉਹਨਾਂ ਨੇ, ਪੱਚੀ ਸੌ ਦੇ ਆ, ਪਰ ਮਿਲੇ ਆਪਾਂ ਨੂੰ ਫ੍ਰੀ। ਜੇ ਕਹਿੰਦਾ ਨਾ ਬੜੇ ਸੋਹਣੀ ਆ ਡੱਬੀ ਜੀ ਚਾਰਜਿੰਗ ਵਾਲੀ, ਜਿਹਦੇ ਵਿੱਚ ਚਾਰਜ ਹੁੰਦੇ ਆ, ਬਾਹਲੇ ਸੋਹਣੇ ਹੈਗੇ।
ਲੈ ਦੇਖੀ ਆ ਕੇ।
ਆਪਾਂ ਯਾਰ ਉਹਦੇ ਵਾਂਗੂ ਪੁੱਠੇ ਤਾਂ ਨਹੀਂ ਲਾਈ ਜਾਂਦੇ, ਜਦੋਂ ਆਪਾਂ ਹੀਰੇ ਵੀਰੇ ਨੇ ਲਿਆ ਕੇ ਦਿੱਤੇ ਸੀ, ਆਪਾਂ ਪੁੱਠੇ ਲਾਈ ਜਾਂਦੇ ਸੀ।
ਨਹੀਂ ਨਹੀਂ, ਇਹ ਇਹ ਨਹੀਂ, ਇਹ ਨਹੀਂ ਉਹ।
ਪੂਰੇ ਖੁਸ਼ ਹੋ ਗਏ। ਖੁਸ਼ ਹੋ? ਇੱਧਰ ਦਿਖਾਇਆ ਮੂੰਹ।
ਦੋ ਦੋ ਤਿੰਨ।
ਜਲਦੀ ਕਰੋ, ਮੈਂ ਰੋਟੀ ਵਗੈਰਾ ਬਣਾਉਣੀ ਤੁਹਾਡੀ। ਪੈਕਿੰਗ ਦੇਖੋ ਕਿੰਨੀ ਸੋਹਣੀ ਆ, ਇੰਨੀ ਘੈਂਟ ਆ ਨਾ ਪੈਕਿੰਗ। ਪ੍ਰਾਈਸ ਦੇ ਹਿਸਾਬ ਨਾਲ ਯਾਰ ਫਰਕ ਤਾਂ ਪੈਂਦਾ ਹੀ ਹੈ ਚੀਜ਼ਾਂ ਨਾਲ। ਸੋ ਦੇਖੋ, ਪੈਕਿੰਗ ਬਾਹਲੀ ਸੋਹਣੀ ਹੈਗੀ, ਇਸ ਤਰ੍ਹਾਂ ਖੁੱਲ ਜਾਂਦੇ ਇਹ। ਇਹਦੇ ਵਿੱਚ ਹੈੱਡਫੋਨ ਹੁੰਦੇ ਨੇਗੇ। ਦੇਖੋ, ਇੰਨੇ ਸੋਹਣੇ ਸੀਗੇ, ਦੇਖੋ ਪੈਕਿੰਗ ਬਹੁਤ ਸੋਹਣੀ ਸੀਗੀ। ਸੋ ਫਿਰ ਕਿੱਦਾਂ ਦੇ ਲੱਗੇ? ਬੋਲੇ ਹੀ ਨਹੀਂ ਕੁਛ। ਸਰਦਾਰ ਸਾਹਿਬ ਨੂੰ ਸੁਣਦਾ ਨਹੀਂ ਮੈਨੂੰ ਲੱਗਦਾ।
ਹੈਂ, ਲਿਆਂਦੀ ਦਵਾਈ ਹੈ ਮੁੰਡੇ?
ਇਹਨਾਂ ਨੂੰ ਕੁਛ ਨਹੀਂ ਸੁਣਦਾ, ਸੋ ਆਪਾਂ ਇਸ ਤਰ੍ਹਾਂ ਹੀ ਵੀਡੀਓ ਬਣਾ ਲਈ। ਹਾਂਜੀ, ਕਿਵੇਂ ਲੱਗੇ? ਬੋਲੇ ਨਹੀਂ ਕੁਛ।
ਸੋਹਣੇ ਆ? ਬੜੇ ਘੈਂਟ ਆ। ਬੇਸ ਵਗੈਰਾ ਕਿਵੇਂ ਆ? ਠੀਕ ਆ, ਲੋਟ ਆ? ਚਲੋ ਠੀਕ ਆ ਜੀ, ਹੁਣ ਮੈਂ ਰੋਟੀ ਵਗੈਰਾ ਬਣਾਉਣੀ ਆ, ਕਾਫੀ ਜ਼ਿਆਦਾ ਲੇਟ ਹੋ ਗਏ ਆਪਾਂ। ਸੋ ਆਟਾ ਵਗੈਰਾ ਵੀ ਨਹੀਂ ਗੁੰਨਿਆ ਹੋਇਆ ਹੈਗਾ। ਸੋ ਹੁਣ ਆਪਾਂ ਤੁਹਾਨੂੰ ਥੋੜ੍ਹੀ ਦੇਰ ਰੁਕ ਕੇ ਮਿਲਾਂਗੇ, ਸਾਰਾ ਮੈਂ ਕੰਮ ਵਗੈਰਾ ਕਰ ਲਾਂ।
ਨਹੀਂ, ਬੁਖਾਰ ਨਹੀਂ ਹੈ, ਬੀਪੀ ਥੋੜ੍ਹਾ।
ਹੈੱਡਫੋਨ ਨਾ ਮੈਨੂੰ ਐਂ ਲੱਗੀ ਜਾਂਦਾ ਜਿਵੇਂ ਸਟੂਡੀਓ 'ਚ ਖੜੇ ਹੁੰਦੇ ਆ। ਬਹੁਤ ਜ਼ਿਆਦਾ ਮਤਲਬ ਪ੍ਰਾਈਸ ਦੇ ਹਿਸਾਬ ਨਾਲ ਕਹਿੰਦੇ ਨਾ, ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ ਹੋ ਜੂ, ਉਹ ਹਿਸਾਬ ਆ। ਬੜੇ ਸੋਹਣੇ, ਪਰ ਇਹਨਾਂ ਨੂੰ ਗਿਫਟ ਮਿਲਿਆ। ਸਰਦਾਰ ਸਾਹਿਬ ਨੂੰ ਕਾਫੀ ਗਿਫਟ ਮਿਲਦੇ ਰਹਿੰਦੇ ਆ। ਸਾਰਿਆਂ ਨੂੰ ਦੱਸ ਲਓ ਹੁਣ ਤੁਹਾਡੀ ਸਿਹਤ ਕਿਵੇਂ ਆ?
ਸਿਹਤ ਅੱਜ ਕੁਛ ਫਰਕ ਆ, ਥੋੜ੍ਹਾ ਜਿਹਾ ਡਾਊਨ ਤਾਂ ਹੈ, ਬਟ ਅੱਜ ਕੁਛ ਫਰਕ ਵੀ ਲੱਗਦਾ। ਕੱਲ੍ਹ ਜ਼ਿਆਦਾ ਡਾਊਨ ਸੀ, ਲੱਤਾਂ ਬਾਹਾਂ ਵੀ ਟੁੱਟਦੀਆਂ ਸੀ, ਬੀ ਪੀ ਲੋ, ਬੁਖਾਰ, ਵੀਕਨੈਸ। ਕੱਲ੍ਹ ਤੋਂ ਕੰਮ 'ਤੇ ਸ਼ੁਰੂ।
ਹਮ, ਜੇ ਠੀਕ ਨਾ ਹੋਏ ਜਾਣਾ ਨੀ ਗਾ ਜਦੋਂ ਤੱਕ ਠੀਕ ਨਹੀਂ ਹੋਏ।
ਕੋਈ
ਕੋਈ ਨਾ, ਸਾਰਾ ਕੁਝ ਪੈਸਿਆਂ ਦਾ ਕੀ ਹੈ, ਪੈਸੇ ਤਾਂ ਕਮਾਏ ਜਾਂਦੇ ਆ। ਸਰਦਾਰ ਸਾਹਿਬ ਦੇ ਨਾ ਪੈਸੇ ਵਗੈਰਾ ਕੱਟ ਵੀ ਲੈਂਦੇ ਆ, ਪਰ ਕਈ ਵਾਰੀ ਉਹਨਾਂ ਨੇ ਕਿਹਾ ਤਾਂ ਹੈਗਾ ਵੀ ਨਹੀਂ ਕੱਟਦੇ, ਪਰ ਕੱਟ ਲੈਂਦੇ ਆ
ਨਹੀਂ ਕਰਦੇ। ਅੱਛਾ।
ਪੈਸੇ। ਨਾ ਆਪਾਂ ਕੋਈ ਸਰਕਾਰੀ ਨੌਕਰੀ ਤਾਂ ਹੈ ਨਹੀਂ ਵੀ ਨਾ ਕੱਟਣ, ਅਤੇ ਕਈ ਕੰਪਨੀਆਂ ਦੀ ਪੋਲਿਸੀ ਹੁੰਦੀ ਹੈ ਵੀ ਨਹੀਂ ਕੱਟਦੇ ਹੈਗੇ ਉਹ, ਪਰ ਕਈਆਂ 'ਚ ਕੱਟ ਲੈਂਦੇ ਆ। ਸੋ ਹੁਣ ਆਪਾਂ ਰੋਟੀ ਵਗੈਰਾ ਬਣਾਉਂਦੇ, ਨਹੀਂ ਤਾਂ ਚੈਂ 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 ਚੈਂ।
ਸੋ ਇੱਥੇ ਨਾ ਮੈਂ ਆਪਣੀ ਫਰੈਂਡ ਨਾਲ ਗੱਲਾਂ ਕਰੀ ਜਾਂਦੀ ਸੀ, ਅਸੀਂ ਆਪਦੇ ਦੁੱਖ ਸੁੱਖ ਕਰਦੇ ਸੀ। ਮੇਰੀ ਫਰੈਂਡ ਦਾ ਫੋਨ ਆਇਆ ਹੋਇਆ ਸੀਗਾ। ਸੋ ਇੱਥੇ ਮੈਂ ਨਾਲ ਦੀ ਨਾਲ ਕੰਮ ਕਰੀ ਜਾਂਦੀ, ਰੋਟੀ ਵਗੈਰਾ ਬਣਾ ਲਈ ਸੀਗੀ। ਸੋ ਨਾਲ ਹੀ ਆਪਾਂ ਰੋਟੀਆਂ ਚੋਪੜ ਕੇ ਰੱਖਤੀਆਂ ਸੀਗੀਆਂ। ਸੋ ਬਸ ਆਈਂ ਇਸ ਤਰ੍ਹਾਂ ਹੀ ਮੈਂ ਵੀਡੀਓ ਵੀ ਨਾਲ ਨਾਲ ਬਣਾ ਲੈਂਦੀ ਹੁੰਦੀ ਹਾਂ। ਮੇਰੇ ਹੈੱਡਫੋਨ ਲੱਗੇ ਹੋਏ ਸੀਗੇ ਦੂਸਰੇ, ਸੋ ਉਹਦੇ ਨਾਲ ਬਸ ਮੈਂ ਗੱਲਬਾਤ ਕਰੀ ਜਾਂਦੀ ਸੀਗੀ। ਅਤੇ ਨਵੇਂ ਤਾਂ ਹਜੇ ਯੂਜ਼ ਨਹੀਂ ਸੀ ਕੀਤੇ, ਮੈਨੂੰ ਐਂ ਸੀ ਵੀਡੀਓ ਵਗੈਰਾ ਬਣਾਉਣੀ ਹੈ, ਪਹਿਲਾਂ ਦਿਖਾ ਦਈਏ ਆਪਾਂ ਡਿਟੇਲ 'ਚ। ਮੈਨੂੰ ਐਂ ਸੀ ਬਾਅਦ 'ਚ ਬਣਾਵਾਂਗੇ, ਕਿਉਂਕਿ ਉਦੋਂ ਕੰਮ ਕੁੰਮ ਕਰਨੇ ਸੀਗੇ, ਤਾਂ ਕਰਕੇ ਫਿਰ ਮੈਂ ਰੋਟੀ ਰੂਟੀ ਬਣਾਉਣ ਲੱਗ ਗਈ। ਰੋਟੀ ਸਬਜ਼ੀ ਵਗੈਰਾ ਦੇਖੀ, ਸੋ ਉਸ ਤੋਂ ਬਾਅਦ ਰੋਟੀਆਂ ਵਗੈਰਾ ਰੱਖੀਆਂ, ਦੁੱਧ ਵਗੈਰਾ ਉਬਾਲਣ ਵਾਲਾ ਸੀਗਾ। ਬਸ ਆਈਂ ਮੈਂ ਆਪਦੀ ਫਰੈਂਡ ਨਾਲ ਦੁੱਖ ਸੁੱਖ ਕਰ ਲੈਂਦੇ ਹਾਂ ਨਾ, ਜਿੱਥੇ ਦਿਲ ਮਿਲਦਾ ਯਾਰ ਦੁੱਖ ਸੁੱਖ ਹੋ ਜਾਂਦਾ ਵਾ। ਸੋ ਸਾਰੀਆਂ ਗੱਲਾਂ ਬਾਤਾਂ ਅਸੀਂ ਇਸ ਤਰ੍ਹਾਂ ਹੀ ਸ਼ੇਅਰ ਕਰਦੇ ਰਹਿੰਦੇ ਹਾਂ ਆਪਸ 'ਚ। ਇੱਥੇ ਮੈਂ ਕਹਿ ਰਹੀ ਸੀ ਹੈੱਡਫੋਨ ਬਹੁਤ ਘੈਂਟ ਆ, ਪੂਰੇ ਬਾਹਲੇ ਸੋਹਣੇ ਲੱਗੇ ਮੈਨੂੰ।
ਸਰਦਾਰ ਨੂੰ ਨਾ ਗਿਫਟ ਮਿਲੇ ਆ ਜੀ ਕੰਪਨੀ ਵੱਲੋਂ। ਇਹ ਜਿਹੜੇ ਹੈੱਡਫੋਨ ਨੇ ਆਹ ਵਾਲੇ ਤੁਸੀਂ ਦੇਖ ਸਕਦੇ ਹੋ, ਪੈਬਲ ਦੇ ਨੇ ਇਹ, ਤੇ ਮਤਲਬ ਇਹਨਾਂ ਨੂੰ ਗਿਫਟ ਮਿਲਿਆ, ਮੇਰੇ ਲੱਗੇ ਹੀ ਹੋਏ ਨੇਗੇ। ਸਰਦਾਰ ਨੂੰ ਨਾ ਗਿਫਟ ਆਇਆ ਹੈੱਡਫੋਨ, ਇਹਦਾ ਨਾ ਚਾਰਜਿੰਗ ਕੇਸ ਆ, ਇੰਨਾ ਜ਼ਿਆਦਾ ਸੋਹਣਾ ਨਾ, ਤੁਸੀਂ ਦੇਖ ਸਕਦੇ ਹੋ ਇੱਦਾਂ ਬੜਾ ਸੋਹਣਾ ਆ, ਇੱਦਾਂ ਇੱਦਾਂ ਖੁੱਲ੍ਹ ਜਾਂਦਾ। ਇਹਦੇ 'ਚ ਜਿਹੜੇ ਹੈੱਡਫੋਨ ਆ ਨਾ ਇਸ ਤਰ੍ਹਾਂ ਲੱਗ ਜਾਂਦੇ ਆ। ਇਹ ਰਾਈਟ ਵਾਲਾ ਵਾ, ਇਸ ਤਰ੍ਹਾਂ ਚਾਰਜਿੰਗ ਹੋ ਰਹੇ ਆ ਇਸ ਤਰ੍ਹਾਂ।
ਬੜੇ ਸੋਹਣੇ ਹੈਗੇ ਨਾ, ਇੰਨਾ ਸੋਹਣਾ ਡਿਜ਼ਾਈਨ ਵੀ ਇੰਨਾ ਜ਼ਿਆਦਾ ਪਿਆਰਾ, ਬਾਹਲੇ ਸੋਹਣੇ ਲੱਗਦੇ ਆ। ਅਤੇ ਇੰਨੀ ਜ਼ਿਆਦਾ ਜਿਹੜੀ ਜ਼ਿਆਦਾ ਇੰਨੀ ਜ਼ਿਆਦਾ ਨਾ ਸਵੀਟ ਆਵਾਜ਼ ਹੈ ਇਹਦੇ ਵਿੱਚ, ਐਂ ਨਹੀਂ ਹੈਗਾ ਵੀ ਗਾਹ ਜਿਹਾ ਪਾਈ ਜਾਂਦੇ ਹੈਗੇ ਪਿੱਛੇ ਨੋਇਸ ਵਗੈਰਾ ਜਿਹੜੀ ਸਾਰੀ ਕਵਰ ਕਰ ਲੈਂਦਾ ਵਾ। ਨੋਇਸ ਮਤਲਬ ਜਿਹੜੀ ਆਸ ਪਾਸ ਆਪਣੀ ਹਵਾ ਹੁੰਦੀ ਹੈ ਕਿ ਜਾਂ ਆਵਾਜ਼ ਹੁੰਦੀ ਹੈ, ਉਹਨੂੰ ਹੈ ਨਾ ਕਵਰ ਕਰ ਲੈਂਦਾ, ਉਹਦੇ ਵਿੱਚ ਬਿਲਕੁਲ ਵੀ ਨਹੀਂ ਸੁਣਦਾ ਹੈਗਾ। ਅਤੇ ਸਾਹਮਣੇ ਮੇਰੇ ਕੂਲਰ ਚੱਲੀ ਜਾਂਦਾ, ਮੈਨੂੰ ਹੈ ਨਾ ਮਤਲਬ ਪਤਾ ਹੀ ਨਹੀਂ ਸੀ ਲੱਗਦਾ। ਮੈਂ ਥੋੜ੍ਹਾ ਟਾਈਮ ਪਹਿਲਾਂ ਇਹਨੂੰ ਟਰਾਈ ਕਰਕੇ ਹਟੀ ਹਾਂ, ਮਤਲਬ ਪਤਾ ਨਹੀਂ ਲੱਗਦਾ ਹੈਗਾ। ਸੋ ਇਹਦੀ ਪੈਕਿੰਗ ਵੀ ਇੰਨੀ ਜ਼ਿਆਦਾ ਸੋਹਣੀ ਸੀਗੀ। ਸੋ ਆਪਾਂ ਪਹਿਲਾਂ ਤੁਹਾਨੂੰ ਵੀਡੀਓ 'ਚ ਦਿਖਾਇਆ ਹੀ ਹੈ। ਸੋ ਦੇਖੋ, ਉਦੋਂ ਮੈਂ ਕੰਮ ਕਰਨਾ ਸੀਗਾ, ਤਾਂ ਕਰਕੇ ਆਪਾਂ ਜ਼ਿਆਦਾ ਡੀਪਲੀ ਮੈਂ ਗੱਲ ਨਹੀਂ ਕੀਤੀ। ਸੋ ਕੰਮ ਜ਼ਰੂਰੀ ਹੈ, ਫਿਰ ਘਰੇ ਐਵੇਂ ਗਾਹ ਪੈ ਜਾਂਦਾ। ਸੋ ਆਹ ਇਹਦੀ ਚਾਰਜਿੰਗ ਕੇਬਲ ਹੈਗੀ ਅਤੇ ਟਾਈਪ ਸੀ ਲੱਗਦੀ ਹੈ ਇਹਨੂੰ। ਅਤੇ ਆਹ ਚਾਰਜਿੰਗ ਕੇਸ ਆਪਾਂ ਇਹਦੇ ਵਿੱਚ ਆਲਰੇਡੀ ਇਹਦੇ ਇੱਥੇ ਚਾਰਜਿੰਗ ਕੇਸ ਕੇਸ ਦੇ ਇੱਥੇ ਜ਼ਿਆਦਾ ਚਾਰਜਿੰਗ ਲੱਗੂਗਾ, ਇਹ ਇਹਦੇ 'ਚ ਲੱਗੂਗੀ ਇਹ ਕੇਬਲ ਜਿਹੜੀ ਇਸ ਤਰ੍ਹਾਂ ਲੱਗ ਜੂਗੀ ਅਤੇ ਚਾਰਜ ਹੋ ਜਾਣਗੇ। ਪੈਬਲ ਦੇ ਨੇ ਇਹ, ਸੋ ਤੁਸੀਂ ਦੇਖ ਸਕਦੇ ਹੋ ਕੰਪਨੀ ਦਾ ਨਾਮ। ਇਹਦੇ ਵਿੱਚ ਉਲਟਾ ਆ ਰਿਹਾ, ਆਪਾਂ ਫੋਟੋ ਸ਼ੋਅ ਕਰ ਦਾਂਗੇ ਕਿਉਂਕਿ ਮੈਂ ਫਰੰਟ ਕੈਮਰੇ ਤੋਂ ਵੀਡੀਓ ਬਣਾ ਰਹੀ ਹਾਂ, ਤਾਂ ਕਰਕੇ ਇਹਦਾ ਨਾਮ ਉਲਟਾ ਆਊਗਾ। ਸੋ ਬਹੁਤ ਹੀ ਜ਼ਿਆਦਾ ਸੋਹਣੇ ਹੈਗੇ ਅਤੇ ਇਹਦੇ ਨਾਲ ਨਾ ਆਹ ਗਰੰਟੀ ਕਾਰਡ ਜਿਹਾ ਮਿਲਿਆ ਵਾ ਇੱਕ, ਸੌਰੀ ਗਰੰਟੀ ਨਹੀਂ ਵਾਰੰਟੀ, ਗਰੰਟੀ ਅਤੇ ਵਾਰੰਟੀ ਦੇ ਵਿੱਚ ਫਰਕ ਹੁੰਦਾ ਵਾ। ਗਰੰਟੀ ਦਾ ਮਤਲਬ ਹੁੰਦਾ ਵੀ ਜਿਹੜੀ ਚੀਜ਼ ਆ ਤੁਹਾਨੂੰ ਨਵੀਂ ਮਿਲੂਗੀ ਅਤੇ ਵਾਰੰਟੀ ਦਾ ਮਤਲਬ ਹੁੰਦਾ ਵਾ ਵੀ ਜਿਹੜੀ ਤੁਹਾਡੀ ਚੀਜ਼ ਆ ਉਹਨੂੰ ਅਸੀਂ ਠੀਕ ਕਰਕੇ ਦੇਵਾਂਗੇ, ਕੋਈ ਕੋਈ ਪ੍ਰੋਬਲਮ ਆਉਂਦੀ ਹੈ ਤਾਂ। ਸੋ ਦੇਖੋ, ਇੱਕ ਸਾਲ ਦਾ ਵਾਰੰਟੀ ਕਾਰਡ ਹੈਗਾ ਇਹ ਅਤੇ ਇਹਦੇ ਵਿੱਚ ਇਹਦੇ ਦੱਸੇ ਹੋਏ ਨੇਗੇ, ਬਾਕੀ ਫੀਚਰ ਵਗੈਰਾ ਦੱਸੇ ਹੋਏ ਨੇਗੇ। ਆਹ ਕਾਰਡ ਦੇ ਨਾਲ ਮਿਲਿਆ ਆਪਾਂ ਨੂੰ, ਇਹਦੇ ਵਿੱਚ ਇਹਦੇ ਫੀਚਰ ਵਗੈਰਾ ਦੱਸੇ ਹੋਏ ਨੇਗੇ ਵੀ ਕਿੱਦਾਂ ਵਾ, ਟੱਚ ਆ ਜਾਂ ਕਿੱਦਾਂ ਵੀ ਆ, ਉਸ ਹਿਸਾਬ ਨਾਲ ਚਾਰਜਿੰਗ ਕੇਬਲ ਬਾਰੇ ਦੱਸਿਆ ਹੋਇਆ ਵਾ, ਮਾਡਲ ਵਗੈਰਾ ਦਿੱਤਾ ਹੋਇਆ, ਮਾਡਲ ਨੰਬਰ, ਬਲੂਟੁੱਥ ਵਰਜ਼ਨ, ਸਾਰਾ ਕੁਛ, ਪਲੇ ਟਾਈਮ ਦਿੱਤਾ ਹੋਇਆ ਵਾ ਟਵੰਟੀ ਘੰਟੇ ਨਾ, ਵੀਹ ਵੀਹ ਘੰਟਿਆਂ ਦਾ ਇਹਦੇ ਵਿੱਚ ਦਿੱਤਾ ਹੋਇਆ ਪਲੇ ਟਾਈਮ। ਚਾਰਜਿੰਗ ਟਾਈਮ ਇੱਕ ਤੋਂ ਦੋ ਘੰਟੇ ਦਿੱਤਾ ਹੋਇਆ। So working range up to ten minute. ਅਤੇ ਚਾਰਜਿੰਗ ਪੋਰਟ ਟਾਈਪ ਸੀ, ਮਤਲਬ ਟਾਈਪ ਸੀ ਲੱਗੂਗਾ, ਉਹ ਜਿਹੜੀ ਚੌੜੀ ਜਿਹੀ ਪੈਨ ਹੁੰਦੀ ਹੈ, ਦੋਨੇ ਪਾਸੇ ਇੱਕੋ ਜਿਹੀ ਹੁੰਦੀ ਹੈ, ਉਹ ਵਾਲੀ ਟਾਈਪ ਸੀ। ਅਤੇ driver size ten M M dynamic, product weight ਪੰਤਾਲੀ ਗ੍ਰਾਮ ਆ। ਮਤਲਬ ਇਹ 'ਤੇ ਕਾਫੀ ਜ਼ਿਆਦਾ ਇਹਦੇ ਬਾਰੇ ਲਿਖਿਆ ਹੋਇਆ ਵਾ ਹੈੱਡਫੋਨਾਂ ਬਾਰੇ। ਸੋ ਇਹਦੀ ਮਤਲਬ ਦਿੱਤੀ ਹੋਈ ਹੈ ਜਾਣਕਾਰੀ। ਅਮਰੂਦ ਖਾਣਾ ਬਾਅਦ ਚ ਦਿੰਦੀ ਕੱਟ ਕੇ, ਇੱਕ ਮਿੰਟ ਰੁਕੋ। ਸੋ ਆਹ ਨਾ ਮਤਲਬ ਹੈੱਡਫੋਨ ਆਏ ਸੀਗੇ ਸਰਦਾਰ ਜੀ ਨੂੰ, ਕੰਪਨੀ ਵੱਲੋਂ ਗਿਫਟ ਆਏ ਸੀਗੇ। ਅਤੇ ਵੈਸੇ ਇਹਦਾ ਜਿਹੜਾ ਪ੍ਰਾਈਜ਼ ਆ ਕਿੰਨਾ ਜੀ? ਪੱਚੀ ਸੌ ਕਿੰਨਾ ਸੀ? ਪੱਚੀ ਸੌ। ਵੈਸੇ ਇਹਦਾ ਪ੍ਰਾਈਜ਼ ਜਿਹੜਾ ਪੱਚੀ ਸੌ ਆਗਾ ਅਤੇ ਮਤਲਬ ਜੇ ਦੁਕਾਨਦਾਰ ਵੀ ਵੇਚਦੇ ਆ ਤਾਂ ਉਹਨਾਂ ਨੂੰ ਵੀ ਕਾਫੀ ਜ਼ਿਆਦਾ ਮਹਿੰਗਾ ਪੈਂਦਾ। ਸੋ ਆਪਾਂ ਨਹੀਂ ਇੱਥੇ ਦੱਸਦੇ ਵੀ ਕਿੰਨੇ ਦਾ ਪੈਂਦਾ। ਉਹ ਵੀਰੇ ਨੇ ਦੱਸਿਆ ਸੀਗਾ ਸਾਨੂੰ, ਜਿੰਨਾ ਕੋਲ ਸਾਡਾ ਪਾਰਸਲ ਆਇਆ ਸੀਗਾ।
ਅਤੇ ਕਾਫੀ ਜ਼ਿਆਦਾ ਮਹਿੰਗੇ ਪੈਂਦੇ ਆ ਉਹਨਾਂ ਨੂੰ ਵੀ ਜਿਨ੍ਹਾਂ ਨੇ ਸੇਲ ਕਰਨੇ ਆ ਅੱਗੇ, ਹੈ ਨਾ। ਅਤੇ ਮਤਲਬ ਡਿਜ਼ਾਇਨ ਕਾਫੀ ਸੋਹਣਾ, ਬਾਕੀ ਕਹਿੰਦੇ ਨਾ ਜਿੰਨਾ ਗੁੜ ਪਾਉਂਗੇ ਉਨਾ ਮਿੱਠਾ ਹੋਊਗਾ, ਅਤੇ ਬੜੇ ਸੋਹਣੇ ਨੇਗੇ, ਇੰਨੇ ਜ਼ਿਆਦਾ ਸੋਹਣੇ, ਤੁਸੀਂ ਲੈ ਸਕਦੇ ਹੋ ਟੈਨਸ਼ਨ ਫਰੀ ਹੋ ਕੇ, ਅਤੇ ਪੈਸਾ ਵਸੂਲ ਚੀਜ਼ ਆ ਇਹ। ਇੰਨਾ ਸੋਹਣਾ ਡਿਜ਼ਾਇਨਿੰਗ ਇੰਨੀ ਸੋਹਣੀ ਆ, ਪੈਕਿੰਗ ਇੰਨੀ ਸੋਹਣੀ ਸੀਗੀ। ਅਤੇ ਵੀਰੇ ਉਹਨਾਂ ਨੇ ਮਤਲਬ ਥੋੜ੍ਹਾ ਬਹੁਤਾ ਖੋਲ੍ਹ ਲਿਆ ਸੀਗਾ ਅਤੇ ਜਦੋਂ ਦੇਖਿਆ ਇਹਦੇ ਵਿੱਚ ਹੈੱਡਫੋਨ ਸੀਗੇ, ਅਤੇ ਉਹ ਕਹਿੰਦੇ ਵੀ ਅਸੀਂ ਖੋਲ੍ਹ ਲਿਆ। ਸਰਦਾਰ ਕਹਿੰਦੇ ਕੋਈ ਗੱਲ ਨਹੀਂ, ਉਹਨਾਂ ਦੀ ਦੁਕਾਨ 'ਤੇ ਆਪਣਾ ਜਿਹੜਾ ਹੈੱਡਫੋਨ ਦਾ ਪਾਰਸਲ ਆਇਆ ਸੀਗਾ ਅਤੇ ਸਰਦਾਰ ਸਾਹਿਬ ਨੂੰ ਤਾਂ ਫਰੀ ਹੀ ਮਿਲੇ ਨੇਗੇ। ਸੋ ਇਹਨਾਂ ਦੀ ਕੰਪਨੀ ਵੱਲੋਂ ਇਹਨਾਂ ਨੂੰ ਗਿਫਟ ਹੈਗਾ। ਸੋ ਆਪਾਂ ਮਤਲਬ ਇਹ ਨੂੰ ਹੈੱਡਫੋਨ ਚਾਹੀਦੇ ਆ? ਮੈਂ ਕਿਹਾ ਹਾਂਜੀ ਚਾਹੀਦੇ। ਮਤਲਬ ਮੈਨੂੰ ਐਂ ਲੱਗੀ ਪੁੱਛਦੇ ਨੇ ਇਹ ਮੈਨੂੰ ਮੈਨੂੰ ਐ ਮੈਨੂੰ ਐਂ ਲੱਗੀ ਜਾਵੇ ਵੀ ਇਹ ਕਿਉਂ ਪੁੱਛੀ ਜਾਂਦੇ ਤੈਨੂੰ ਹੈੱਡਫੋਨ ਚਾਹੀਦੇ ਆ, ਕਿਉਂਕਿ ਨਾ ਮੇਰਾ ਜਿਹੜਾ ਹੈੱਡਫੋਨ ਆ ਮਤਲਬ ਵਧੀਆ ਪਏ ਨੇਗੇ ਉਹ, ਅਤੇ ਉਹਦਾ ਇੱਕ ਖਰਾਬ ਹੋ ਗਿਆ, ਉਹ ਇੱਕ ਖਰਾਬ ਹੋ ਗਿਆ। ਮੈਨੂੰ ਵੀ ਐਂ ਹੁੰਦਾ ਵੀ ਮੈਂ ਕਿਹੜਾ ਕਿਤੇ ਬਾਹਰ ਲਾ ਕੇ ਜਾਣੇ, ਘਰੇ ਹੀ ਹੈ ਨਾ ਲਾ ਕੇ ਆਪਾਂ ਕੰਮ ਵਗੈਰਾ ਕਰਨਾ ਹੁੰਦਾ ਵਾ। ਹੈੱਡਫੋਨ ਕੀ, ਮੇਰੇ ਕੋਲ ਸਪੀਕਰ ਰੱਖੇ ਨੇ, ਆਪਾਂ ਸਪੀਕਰ ਲਾ ਕੇ ਸਾਰੇ ਕੰਮ ਕਰ ਲੈਂਦੇ ਹਾਂ, ਗਾਣੇ ਗੂਣੇ ਵਗੈਰਾ ਲਾਈਏ ਲਾ ਕੇ ਆਪਾਂ ਸਾਰੇ ਕੰਮ ਵਗੈਰਾ ਕਰ ਲੈਂਦੇ ਹਾਂ। ਬਾਕੀ ਉਹਦੇ 'ਚ ਇੱਕ ਐਂ ਵੀ ਹੁੰਦਾ ਨਾ, ਅੱਜ ਕੱਲ੍ਹ ਜਿਹੜਾ ਮੌਸਮ ਆ ਵੀ ਆਪਾਂ ਜਦੋਂ ਘਰੇ ਰਹਿੰਦੇ ਹਾਂ ਤਾਂ ਮਤਲਬ ਇੰਨੇ ਜ਼ਿਆਦਾ ਬੋਰ ਹੋ ਜਾਂਦੇ ਹੈਗੇ, ਚਾਹੇ ਆਪਾਂ ਕੰਮ ਹੀ ਕਰਦੇ ਹੈਗੇ, ਪਰ ਮੈਂ ਕਾਫੀ ਜ਼ਿਆਦਾ ਬਿਜ਼ੀ ਰਹਿੰਦੀ ਹਾਂ ਅਤੇ ਰਹਿਣ ਦੀ ਕੋਸ਼ਿਸ਼ ਵੀ ਕਰਦੀ ਹੁੰਦੀ ਹਾਂ ਵੀ ਜ਼ਿਆਦਾ ਟਾਈਮ ਮੈਂ ਵਿਹਲੀ ਨਾ ਰਹਾਂ। ਪਰ ਕਦੇ ਨਾ ਕਦੇ ਨਾ ਭੈਣ ਭਰਾ ਨਾਲ ਜਦੋਂ ਗੱਲ ਕਰਨੀ ਹੈ, ਫਿਰ ਐਂ ਹੁੰਦਾ ਵੀ ਯਾਰ, ਕਿਉਂਕਿ YouTube ਨੂੰ ਵੀ ਟਾਈਮ ਦੇਣਾ ਹੁੰਦਾ, ਮੈਂ YouTube ਨੂੰ ਟਾਈਮ ਦੇਣਾ, ਫਿਰ ਉਹ ਤੋਂ ਬਾਅਦ ਐਡੀਟਿੰਗ ਕਰਨੀ ਆ, ਫਿਰ ਉਹ ਪ੍ਰੋਸੈਸ ਹੋ ਜਾਂਦੀ ਵੀਡੀਓ, ਉਹਨੂੰ ਕਾਫੀ ਟਾਈਮ ਹੋਣ ਲੱਗ ਜਾਂਦਾ ਸੇਵ ਹੋਣ ਨੂੰ। ਫਿਰ ਉਸ ਤੋਂ ਬਾਅਦ ਆਪਾਂ ਵੀਡੀਓ ਅਪਲੋਡ ਕਰਨੀ, ਅਪਲੋਡ ਹੋਣ ਨੂੰ ਵੀ ਟਾਈਮ ਲੱਗ ਜਾਂਦਾ ਵਾ। ਸੋ ਜਦੋਂ ਸਰਦਾਰ ਸਾਹਿਬ ਕੋਲ ਹੁੰਦੇ ਆਪਾਂ ਉਦੋਂ ਹੀ ਅਪਲੋਡ ਕਰਦੇ ਹੈਗੇ ਵੀਡੀਓ। ਅਤੇ ਮਤਲਬ ਮੈਂ ਪਹਿਲਾਂ ਹੀ ਟਾਈਮਿੰਗ ਵਗੈਰਾ ਸੈੱਟ ਕਰਕੇ ਲਾ ਦਿੰਦੀ ਹੈਗੀ, ਤਾਂ ਕਿ ਜੇ ਇਹਨਾਂ ਨੇ ਕਿਤੇ ਜਾਣਾ ਵੀ ਹੋਵੇ ਆਪਾਂ ਇਹਨਾਂ ਨੂੰ ਥੋੜ੍ਹੇ ਰੋਕ ਸਕਦੇ ਹਾਂ, ਜੇ ਮੈਨੂੰ ਨੈੱਟ ਦੀ ਲੋੜ ਆ ਹੈ ਨਾ ਕੁਛ ਵੀ। ਕਿਉਂਕਿ ਜ਼ਿਆਦਾ ਕੁਆਲਿਟੀ 'ਚ ਆਪਾਂ ਵੀਡੀਓ ਅਪਲੋਡ ਕਰਦੇ ਹਾਂ, ਤਾਂ ਕਰਕੇ ਵੀ ਜਿਹੜੇ ਜਿਹਨਾਂ ਵੀਰ ਭਰਾਵਾਂ ਕੋਲੇ, ਭੈਣਾਂ ਕੋਲ, ਸਾਰਿਆਂ ਕੋਲੇ ਨੈੱਟ ਵਗੈਰਾ ਹੈਗਾ, ਵਾਈਫਾਈ ਲੱਗਿਆ, ਉਹ ਤਾਂ ਨਾ ਵਧੀਆ ਕੁਆਲਿਟੀ 'ਚ ਆਪਣੀ ਵੀਡੀਓ ਦੇਖ ਸਕਣ। ਸੋ ਇਸ ਵਜ੍ਹਾ ਕਰਕੇ। ਸੋ ਮਤਲਬ ਬਹੁਤ ਸੋਹਣਾ ਡਿਜ਼ਾਇਨ ਵੀ ਇੰਨਾ ਸੋਹਣਾ, ਇੰਨੇ ਲਾਈਟ ਵੇਟ ਨੇ, ਆਏਂ ਨਹੀਂ ਹੈਗਾ ਵੀ ਤੁਹਾਡੇ ਕੰਨ 'ਚ ਡਿੱਗ ਜਾਣਗੇ ਜਾਂ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੈਗੀ। ਇੰਨੇ ਸੋਹਣੇ ਲੱਗੇ, ਮੈਂ ਪਹਿਲੀ ਵਾਰੀ ਕੋਈ ਹੈੱਡਫੋਨ ਪਸੰਦ ਆਇਆ। ਨਾਲੇ ਵਾਇਰ ਵਗੈਰਾ ਦਾ ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਵੀ ਝੰਜਟ ਜਾਂ ਵਿੱਚ ਹੈ ਨਾ, ਕਈ ਵਾਰ ਹੱਥ ਵੱਜ ਕੇ ਮੇਰੇ ਤੋਂ ਬਹੁਤ ਜ਼ਿਆਦਾ ਹੈੱਡਫੋਨ ਇਸ ਤਰ੍ਹਾਂ ਹੀ ਟੁੱਟ ਗਏ। ਸੋ ਮੈਨੂੰ ਵੀ ਐਂ ਲੱਗੀ ਜਾਂਦਾ ਸੀਗਾ, ਮੈਂ ਕਿਹਾ ਵੀ ਕਿਉਂ ਪੈਸੇ ਵੇਸਟ ਕਰਨੇ ਹੈਗੇ ਆਪਾਂ ਹੈ ਨਾ, ਵੀ ਵੀ ਹੈੱਡਫੋਨ ਹੀ ਲਈ ਜਾਣੇ, ਵੀ ਹੋਰ ਕਿਹੜਾ ਕੋਈ ਕੰਮ ਨਹੀਂ ਹੈਗਾ, ਹੋਰ ਕਿਹੜਾ ਕੋਈ ਖਰਚੇ ਨਹੀਂ ਹੈਗੇ। ਸੋ ਇਸ ਤਰ੍ਹਾਂ ਇਹ ਮੈਨੂੰ ਪੁੱਛੀ ਜਾਂਦੇ ਸੀਗੇ ਤੂੰ ਲੈਣੇ ਹੈੱਡਫੋਨ, ਅਤੇ ਮਤਲਬ ਮੈਨੂੰ ਨਾ ਐਂ ਲੱਗਿਆ ਵੀ ਸ਼ਾਇਦ ਐਵੇਂ ਖਰਚਾ ਕਰੀ ਜਾਂਦੇ। ਕਹਿੰਦੇ ਨਹੀਂ ਨਹੀਂ ਗਿਫਟ ਆਉਣਾ, ਗਿਫਟ ਆਉਣਾ ਫਿਰ ਕੰਪਨੀ ਵੱਲੋਂ। ਅਤੇ ਮੈਂ ਕਿਹਾ ਚਲੋ ਲੈ ਲੈਂਦੇ ਹਾਂ ਫਿਰ ਤਾਂ, ਮੈਂ ਕਿਹਾ ਮੈਂ ਲੈ ਲੂੰਗੀ। ਅਤੇ ਇਹ ਪੁੱਛੀ ਜਾਂਦੇ ਸੀਗੇ ਤੂੰ ਰੱਖਣੇ ਹੈਗੇ? ਮੈਂ ਕਿਹਾ ਹਾਂਜੀ ਰੱਖਣੇ। ਇਹ ਕਹੀ ਜਾਂਦੇ ਸੀ, ਕਹਿੰਦੇ ਨਹੀਂ ਆਪਾਂ ਸੇਲ ਕਰ ਦਾਂਗੇ ਅੱਗੇ ਕਿਸੇ ਨੂੰ, ਪਰ ਮੈਨੂੰ ਨਹੀਂ ਵਧੀਆ ਲੱਗਿਆ, ਐਂ ਕੋਈ ਚਾਈਨਾ ਮੇਡ ਚੀਜ਼ ਨਹੀਂ ਹੈਗੀ। ਅਤੇ ਇੱਥੇ ਲਿਖਿਆ ਮੇਡ ਇਨ ਇੰਡੀਆ।
ਮਤਲਬ ਬਹੁਤ ਵਧੀਆ ਚੀਜ਼ ਹੈ, ਇੰਨੀ ਸੋਹਣੇ ਲੱਗੇ ਮੈਨੂੰ, ਪਹਿਲੀ ਵਾਰੀ ਕੋਈ ਹੈੱਡਫੋਨ ਪਸੰਦ ਆਏ ਨੇਗੇ। ਵਾਟਰਪਰੂਫ ਨੇ, ਪ੍ਰੀਮੀਅਮ ਪ੍ਰੀਮੀਅਮ ਡਿਜ਼ਾਈਨ ਹੈਗਾ, ਫਾਸਟ ਪੇਅਰਿੰਗ ਹੈਗੀ, ਜਲਦੀ ਜਲਦੀ ਅਟੈਚ ਹੋ ਜਾਂਦੇ ਨੇਗੇ ਬਲੂਟੁੱਥ ਨਾਲ, ਅਤੇ ਸਪਲੈਸ਼ ਪ੍ਰੂਫ ਹੈਗਾ, ਟਾਈਪ ਸੀ ਚਾਰਜਿੰਗ ਆ, high bass clear sound quality, ਮਤਲਬ ਸਾਊਂਡ ਇੰਨਾ ਜ਼ਿਆਦਾ ਕਲੀਅਰ ਆ ਨਾ ਵੀ ਐਂ ਆਵਾਜ਼ ਪਾਟ ਵੀ ਜਾਂਦੀ ਹੈ ਨਾ, ਉਹ ਉਵੇਂ ਨਹੀਂ ਹੈਗਾ ਇਹ, ਮਤਲਬ ਪੂਰਾ ਵਧੀਆ ਵਾ, ਇੱਦਾਂ ਨਹੀਂ ਹੈਗਾ ਵੀ ਉਹ ਨਹੀਂ ਹੈਗੇ। ਪੈਸਿਵ ਨੋਇਜ਼ ਕੈਂਸਲੇਸ਼ਨ, ਅਤੇ ਇਹਦਾ ਜਿਹੜੀ ਨੋਇਸ ਵਗੈਰਾ ਉਹ ਵੀ ਨਹੀਂ ਆਉਂਦੀ, ਉਹ ਵੀ ਕਵਰ ਕਰ ਲੈਂਦਾ, ਵੋਇਸ ਅਸਿਸਟੈਂਟ, ਅਤੇ ਪੂਰੀ ਵਧੀਆ ਵਾ। ਅਸੀਂ ਕਾਲਿੰਗ ਵਗੈਰਾ 'ਤੇ ਵੀ ਗੱਲ ਕਰਕੇ ਦੇਖੀ ਹੈ, ਸਰਦਾਰ ਸਾਹਿਬ ਨੇ ਲਾਏ ਹੋਏ ਸੀ, ਮੈਨੂੰ ਕਾਲ ਕੀਤੀ ਅਤੇ ਪੂਰੇ ਵਧੀਆ, ਮਤਲਬ ਜਿਹੜੇ ਵਾਇਰ ਵਾਲੇ ਨੇਗੇ ਹੈ ਨਾ ਹੁੰਦੇ ਆ, ਉਹ ਤੋਂ ਵੀ ਕਿਤੇ ਵਧੀਆ ਜਿਹੜੀ ਕੁਆਲਿਟੀ ਹੈਗੀ। ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੀ ਹੈਗੀ, ਪਰ ਬਹੁਤ ਹੀ ਸੱਚੀ ਬੜੇ ਵਧੀਆ ਵੇ ਵੀ ਇਹਦੇ 'ਚ ਆਵਾਜ਼ ਬਹੁਤ ਸੋਹਣੀ ਆਉਂਦੀ ਹੈਗੀ। ਐਂ ਨਹੀਂ ਹੈਗਾ ਪਿੱਛੇ ਨਾ ਵੀ ਮਤਲਬ ਛਣ ਛਣ ਜਿਹੀ ਦੀ ਆਵਾਜ਼ ਆਉਂਦੀ ਰਹਿੰਦੀ, ਉਵੇਂ ਨਹੀਂ ਹੈਗੀ। ਬਹੁਤ ਸੋਹਣੇ ਹੈਗੇ, ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ, ਬਹੁਤ ਹੀ ਵਧੀਆ। ਆਪਾਂ ਕੋਈ ਮਸ਼ਹੂਰੀ ਨਹੀਂ ਕਰ ਰਹੇ ਹੈਗੇ, ਆਪਾਂ ਨੂੰ ਤਾਂ ਮਿਲੇ ਹੈਗੇ ਫ੍ਰੀ 'ਚ ਵੀ, ਸਰਦਾਰ ਕੰਮ ਕਰਦੇ ਇਸ ਕਰਕੇ ਮਿਲੇ ਆਪਾਂ ਨੂੰ, ਕੰਪਨੀ ਨੇ ਫ੍ਰੀ ਨਹੀਂ ਭੇਜੇ, ਇਹ ਪੈਬਲ ਕੰਪਨੀ ਨੇ ਨਹੀਂ ਫ੍ਰੀ ਭੇਜੇ ਹੈਗੇ। ਇਹਨਾਂ ਜਿਹੜੀ ਕੰਪਨੀ 'ਚ ਕੰਮ ਕਰਦੇ ਨੇ ਉਹਨਾਂ ਨੂੰ ਆਪਾਂ ਉਹਨਾਂ ਨੇ ਆਪਾਂ ਨੂੰ ਗਿਫਟ ਦਿੱਤਾ ਵਾ। ਸੋ ਇਸ ਕਰਕੇ ਆਪਾਂ ਕੋਈ ਮਸ਼ਹੂਰੀ ਨਹੀਂ ਕਰ ਰਹੇ ਹੈਗੇ ਵੀ ਜਾਂ ਕੋਈ ਆਪਾਂ ਐਡ ਨਹੀਂ ਦੇ ਰਹੇ ਹੈਗੇ। ਸੱਚੀ ਪਰਸਨਲੀ ਮੈਨੂੰ ਸੋਹਣੇ ਲੱਗੇ ਨੇਗੇ, ਕਿਉਂਕਿ ਯਾਰ ਜ਼ਰੂਰੀ ਨਹੀਂ ਹੁੰਦਾ ਹੈਗਾ, ਕਈ ਲੋਕਾਂ ਦੇ ਕੋਲੇ ਪੈਸੇ ਹੁੰਦੇ ਨੇਗੇ, ਉਹ ਨਾ ਚੀਜ਼ਾਂ ਨੂੰ ਵਾਰ ਵਾਰ ਟਰਾਈ ਕਰ ਸਕਦੇ ਨੇਗੇ। ਆਪਣੇ ਵਰਗਿਆਂ ਨੇ ਕੀ ਹੁੰਦਾ, ਆਪਣੇ ਵਰਗਿਆਂ ਨੇ ਮਸਾਂ ਲੈਣੀ ਹੁੰਦੀ ਹੈਗੀ ਚੀਜ਼ ਨਾ, ਐਂ ਹੁੰਦਾ ਵੀ ਵਧੀਆ ਚੀਜ਼ 'ਤੇ ਪੈਸੇ ਲਾਈਏ। ਕਹਿੰਦੇ ਹੁੰਦੇ ਨਾ ਵੀ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ ਵਾਰ। ਸੋ ਉਸ ਤਰ੍ਹਾਂ ਵੀ ਆਪਾਂ ਨੂੰ ਵਧੀਆ ਚੀਜ਼ ਲੈ ਲੈਣੀ ਚਾਹੀਦੀ ਹੈਗੀ, ਵਧੀਆ ਚੀਜ਼ ਦੇ ਵਿੱਚ ਇਨਵੈਸਟ ਕਰਨਾ ਚਾਹੀਦਾ ਆਪਾਂ ਨੂੰ, ਪੈਸੇ ਵਧੀਆ ਚੀਜ਼ 'ਤੇ ਲਾਉਣੇ ਚਾਹੀਦੇ ਨੇਗੇ। ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਸੋ ਆਪਣੀ ਇਸ ਤਰ੍ਹਾਂ ਹੀ ਵੀਡੀਓ ਸੀਗੀ। ਸਰਦਾਰ ਨਾ ਪਾਰਸਲ ਨੂੰ ਦੇਖ ਕੇ ਜ਼ਿਆਦਾ ਹੀ ਖੁਸ਼ ਹੋ ਗਏ। ਅੱਜ ਕੁਛ ਫਰਕ ਸੀਗਾ ਇਹਨਾਂ ਦਾ ਕਾਫੀ ਜ਼ਿਆਦਾ, ਅਤੇ ਸਰਦਾਰ ਨਾ ਪਾਰਸਲ ਨੂੰ ਦੇਖ ਕੇ ਜ਼ਿਆਦਾ ਹੀ ਖੁਸ਼ ਹੋ ਗਏ, ਮੈਨੂੰ ਲੱਗਿਆ ਵੀ ਸ਼ਾਇਦ ਠੀਕ ਹੀ ਹੋ ਗਏ। ਅਤੇ ਚਲੋ ਵਧੀਆ, ਹੁਣ ਆਪਾਂ ਇਹਨਾਂ ਨੂੰ ਫਰੂਟ ਫਰਾਟ ਦਿੰਦੇ ਹਾਂ ਖਾਣ ਨੂੰ। ਪਹਿਲਾਂ ਵੀ ਮੈਂ ਕੰਮ ਕਰਨਾ ਸੀਗਾ, ਤਾਂ ਕਰਕੇ ਆਪਾਂ ਡਿਟੇਲ ਦੇ ਵਿੱਚ ਨਹੀਂ ਗਏ। ਵੀਡੀਓਜ਼ ਪਹਿਲਾਂ ਮੈਂ ਅਪਲੋਡ ਮਤਲਬ ਬਣਾ ਲਈਆਂ ਸੀਗੀਆਂ, ਕੈਚ ਕਰ ਲਈਆਂ ਸੀਗੀਆਂ ਕ੍ਰੀਏਟ ਫੋਨ ਦੇ ਵਿੱਚ। ਸੋ ਹੁਣ ਆਪਾਂ ਸਰਦਾਰ ਸਾਹਿਬ ਨੂੰ ਕੁਛ ਖਾਣ ਪੀਣ ਨੂੰ ਦੇਵਾਂਗੇ, ਸੇਵੀਆਂ ਵਗੈਰਾ ਦੇ ਦਾਂਗੇ ਘਿਓ ਘਿਓ ਪਾ ਕੇ ਹੈ ਨਾ, ਉਹਦੇ ਨਾਲ ਚੱਲ ਇਹਨਾਂ ਨੂੰ ਥੋੜ੍ਹਾ ਵਧੀਆ ਲੱਗੂਗਾ। ਪਹਿਲਾਂ ਤਾਂ ਕੁਛ ਖਾਧਾ ਹੀ ਨਹੀਂ, ਇੱਕ ਮੈਨੂੰ ਆਏਂ ਆ ਵੀ ਹੈਵੀ ਹੁੰਦੀ ਆ, ਮੈਂ ਕਿਹਾ ਚੱਲ ਪਤਲੀਆਂ ਪਤਲੀਆਂ ਬਣਾ ਦੂੰਗੀ ਵੀ ਉਹਦੇ ਨਾਲ ਚੱਲ ਵਧੀਆ ਲੱਗਦਾ ਹੈ ਨਾ ਖਾਣ ਨੂੰ। ਕਿੰਨੇ ਦਿਨ ਹੋ ਗਏ ਰੋਟੀ ਨਹੀਂ ਚੱਜ ਨਾਲ ਖਾਧੀ ਹੈਗੀ, ਸੋ ਅੱਜ ਮੈਂ ਪਰੌਂਠੀਆਂ ਜਿਹੀਆਂ ਬਣਾ ਕੇ ਦਿੱਤੀਆਂ ਸੀ, ਥੋੜ੍ਹਾ ਜਿਹਾ ਠੀਕ ਰਹੇ ਉਹਦੇ ਨਾਲ। ਚੱਲ ਵਧੀਆ। ਬਾਕੀ ਨਾ ਜਦੋਂ ਕੰਮ ਕਰਨ ਵਾਲੇ ਬਿਮਾਰ ਹੋ ਜਾਂਦੇ ਨੇ ਉਦੋਂ ਬਹੁਤ ਜਾਨ 'ਤੇ ਹੀ ਬਣ ਜਾਂਦੀ ਹੈ ਵੀ ਐਂ ਹੈ ਨਾ ਵੀ ਕਿਉਂ ਬਿਮਾਰ ਹੋ ਗਏ, ਇੱਦਾਂ ਹੋ ਜਾਂਦਾ ਵਾ। ਅਤੇ ਨਾਲੇ ਜਿਨ੍ਹਾਂ ਦੇ ਸਿਰ 'ਤੇ ਘਰ ਚੱਲਦੇ ਆ ਉਹ ਨਹੀਂ ਬਿਮਾਰ ਹੋਣਾ ਚਾਹੀਦਾ। ਪਰਮਾਤਮਾ ਨਾ ਹਰੇਕ ਦੇ ਵਿੱਚ ਜਿਨ੍ਹਾਂ ਦੇ ਮਤਲਬ ਸਿਰ 'ਤੇ ਘਰ ਚੱਲਦੇ, ਪਰਮਾਤਮਾ ਉਹਨਾਂ 'ਤੇ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀਆਂ ਦੇਵੇ ਉਹਨਾਂ ਨੂੰ ਹੈ ਨਾ। ਅਤੇ ਮਤਲਬ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਪਰ ਕਿਤੇ ਨਾ ਕਿਤੇ ਐਂ ਹੁੰਦਾ ਵੀ ਯਾਰ ਜਿਨ੍ਹਾਂ ਨੇ ਕਮਾ ਕੇ ਲਿਆਉਣਾ ਹੈ ਨਾ, ਅਤੇ ਉਹਨਾਂ ਦਾ ਬਹੁਤ ਜ਼ਿਆਦਾ ਐਂ ਹੁੰਦਾ ਵਾ ਵੀ ਯਾਰ ਤੰਦਰੁਸਤ ਰੱਖੇ ਪਰਮਾਤਮਾ ਸਾਰਿਆਂ ਨੂੰ। ਬਹੁਤ ਔਖਾ। ਤੁਸੀਂ ਵੀ ਆਪਦਾ ਨਾ ਪਰਹੇਜ਼ ਰੱਖੋ, ਜਿਵੇਂ ਕੂਲਰ ਵਗੈਰਾ ਲੱਗੇ ਨੇ, ਤੁਸੀਂ ਵੀ ਆਪਦਾ ਕੋਈ ਕੰਬਲ ਕੁੰਬਲ ਕੱਢੋ ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਆ ਗਈ ਹੈ ਨਾ, ਵੀ ਠੰਡ ਲੱਗਦੀ ਹੈ ਤਾਂ ਆਪਾਂ ਕਈ ਵਾਰੀ ਉਵੇਂ ਪਏ ਰਹਿੰਦੇ ਹੈਗੇ। ਉਵੇਂ ਨਹੀਂ, ਤੁਸੀਂ ਪਲੀਜ਼ ਆਪਦਾ ਕੋਈ ਕੰਬਲ ਵਗੈਰਾ ਕੱਢੋ ਤਾਂ ਕਿ ਤੁਹਾਨੂੰ ਮਤਲਬ ਠੰਡ ਨਾ ਲੱਗੇ ਜ਼ਿਆਦਾ। ਉਹਦੇ ਨਾਲ ਵੀ ਅੱਜ ਕੱਲ੍ਹ ਮੌਸਮ ਹੀ ਇਹੋ ਜਿਹਾ ਵਾ, ਉਹਦੇ ਕਰਕੇ ਆਪਾਂ ਨੂੰ ਉਹ ਲੱਗੀ ਜਾਂਦੀ ਹੈ, ਠੰਡ ਲੱਗੀ ਜਾਂਦੀ ਹੈ, ਸਿਹਤ ਖਰਾਬ ਹੋ ਜਾਂਦੀ ਹੈ। ਅਤੇ ਆਹ ਮੌਸਮ ਦੇ ਵਿੱਚ ਜਿਹੜਾ ਦਹੀਂ ਆ ਨਾ, ਇਹ ਬੰਦ ਕਰ ਦਿਓ। ਇਹ ਨਾ ਮਤਲਬ ਜਿਹੜਾ ਦਹੀਂ ਹੁੰਦਾ ਵਾ, ਇਹ ਖਾਣਾ ਨਹੀਂ ਚਾਹੀਦਾ ਹੈਗਾ। ਇਹ ਦਹੀਂ ਨਾਲ ਨਾ ਆਪਣੇ ਗਲੇ ਖਰਾਬ ਹੁੰਦੇ ਆ, ਗਲਾ ਖਰਾਬ ਹੋ ਕੇ ਜਿਹੜੀ ਬੁਖਾਰ ਹੁੰਦਾ ਵਾ। ਜਦੋਂ ਵੀ ਤੁਹਾਡਾ ਗਲਾ ਖਰਾਬ ਹੋਊਗਾ, ਉਦੋਂ ਹੀ ਤੁਹਾਡਾ ਮਤਲਬ ਵੀ ਨਾਲ ਬੁਖਾਰ ਹੋ ਜਾਂਦਾ ਵਾ। ਸੋ ਕੰਮਾਂ ਕਾਰਾਂ ਵਾਲੇ 'ਚ ਜ਼ਿਆਦਾ ਧਿਆਨ ਰੱਖਿਆ ਕਰੋ। ਸੋ ਜਿਹੜਾ ਹੁਣੀ ਮਤਲਬ ਜੇ ਤੁਹਾਡਾ ਗਲਾ ਵੀ ਖਰਾਬ ਹੁੰਦਾ, ਨਮਕ ਅਤੇ ਅਦਰਕ ਪਾਉਣੀ ਸ਼ੁਰੂ ਕਰੋ ਹੁਣੀ ਆਪਦੀ ਚਾਹ ਦੇ ਵਿੱਚ, ਕਿਉਂਕਿ ਹੁਣ ਸ਼ੁਰੂ ਹੋ ਗਿਆ ਮੌਸਮ ਠੰਡਾ ਜਿਹਾ ਹੋਣ ਲੱਗ ਗਿਆ ਤਾਂ ਕਰਕੇ। ਸੋ ਜੇ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਆ ਕਰੋ। ਤੁਸੀਂ ਮੇਰੀ ਵੀਡੀਓ ਸਾਰੀ ਦੇਖ ਲੈਂਦੇ ਹੋ, ਪਰ ਤੁਸੀਂ ਲਾਈਕ ਨਹੀਂ ਕਰਦੇ ਹੈਗੇ, ਤੁਸੀਂ ਸਬਸਕ੍ਰਾਈਬ ਵੀ ਨਹੀਂ ਕਰਕੇ ਜਾਂਦੇ। ਸੋ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਸੋ ਇੱਥੇ ਆਪਾਂ ਫਿਰ ਬਾਅਦ 'ਚ ਸਾਰਾ ਕੰਮ ਕਰਨ ਤੋਂ ਬਾਅਦ ਸਰਦਾਰ ਸਾਹਿਬ ਨੂੰ ਨਾ ਕੱਟ ਕੇ ਦਿੱਤਾ ਅਮਰੂਦ, ਵੀ ਚੱਲ ਖਾ ਲੈਣਗੇ, ਕੁਛ ਤਾਂ ਢਿੱਡ 'ਚ ਜਾਵੇ। ਸੋ ਉਹਨਾਂ ਨੂੰ ਨਮਕ ਵਗੈਰਾ ਲਾ ਕੇ ਆਪਾਂ ਨੂਣ ਦਿੱਤਾ ਅਤੇ ਉਹਨਾਂ ਨੇ ਬੜਾ ਮਜ਼ੇ ਨਾਲ ਖਾਧਾ।
ਸਰਦਾਰ ਨੂੰ ਨਾ ਆਪਾਂ ਨਮਕ ਵਗੈਰਾ ਪਾ ਕੇ ਆ ਦੇਤੇ ਆ ਅਮਰੂਦ, ਕਿਉਂਕਿ ਨਾ ਸਰਦਾਰ ਦਾ ਬੀਪੀ ਲੋ ਸੀਗਾ, ਤਾਂ ਕਰਕੇ ਆਪਾਂ ਨਮਕ ਇਹਨਾਂ ਨੂੰ ਦੇ ਸਕਦੇ ਹਾਂ। ਬਲੈਕ ਤੇ ਵਾਈਟ ਜਿਹਾ ਨਮਕ ਪਾਤਾ ਵਾ ਤਾਂ ਕਿ ਵਧੀਆ ਲੱਗਣ ਖਾਣ ਨੂੰ, ਇੱਕ ਤਾਂ ਫਰੂਟ ਆ।